Voting ਹੋਈ ਸਾਡੇ ਫਾਦਰ ਸਾਹਿਬ ਦੀ ਬੜੇ ਈਜ਼ੀਲੀ ਕੰਫਰਟ ਹੋ ਕੇ। ਕਿਤੇ ਵੀ ਨਹੀਂ ਜਾਂਦੇ, ਸਾਰਾ ਦਿਨ ਇੱਥੇ ਹੀ ਰਹਿੰਦੇ ਰੂਮ 'ਚ ਹੀ। ਅਸੀਂ ਬੜੇ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਬਜ਼ੁਰਗਾਂ ਬਾਰੇ ਇੰਨਾ ਸੋਚਿਆ।
Punjab ਦੇ ਵਿੱਚ ਸੱਤਵੇਂ ਗੇੜ ਦੀਆਂ ਵੋਟਾਂ 1 ਜੂਨ ਨੂੰ ਹੋਣ ਜਾ ਰਹੀਆਂ ਨੇ, ਪਰ ਇਸ ਤੋਂ ਪਹਿਲਾਂ ਚੋਣ ਕਮਿਸ਼ਨ ਵੱਲੋਂ ਸੂਬੇ ਭਰ ਵਿੱਚ ਵਿਕਲਾਂਗ ਅਤੇ 85 ਸਾਲ ਤੋਂ ਵੱਧ ਉਮਰ ਦੇ ਵਿਅਕਤੀਆਂ ਦੀਆਂ ਵੋਟਾਂ ਘਰ ਦੇ ਵਿੱਚ ਹੀ ballot paper ਦੇ ਰਾਹੀਂ ਪਵਾਉਣ ਦੇ ਹੁਕਮ ਜਾਰੀ ਕੀਤੇ ਗਏ ਨੇ, ਜਿਸ ਦੇ ਤਹਿਤ ਨਾਭਾ ਵਿਖੇ BLO ਦੀਆਂ 5 ਟੀਮਾਂ ਵੱਲੋਂ ballot paper ਰਾਹੀਂ ਵੋਟਾਂ ਪਵਾਈਆਂ ਗਈਆਂ। ਚੋਣਾਂ ਤੋਂ ਠੀਕ 10 ਦਿਨ ਪਹਿਲਾਂ election commission ਵੱਲੋਂ ਉਹਨਾਂ ਵਿਅਕਤੀਆਂ ਦੇ ਘਰ ਦੇ ਵਿੱਚ ਜਾ ਕੇ ਵੋਟਾਂ ਪਵਾਉਣ ਦਾ ਇਹ ਬੇੜਾ ਚੁੱਕਿਆ ਗਿਆ। ਜੋ ਵਿਅਕਤੀ ਪੋਲਿੰਗ ਬੂਥ ਤੇ ਜਾ ਕੇ ਵੋਟ ਪਾਉਣ ਦੇ ਵਿੱਚ ਅਸਮਰਥ ਨੇ, ਉਹਨਾਂ ਵਿਅਕਤੀਆਂ ਦੇ ਘਰਾਂ ਦੇ ਵਿੱਚ ਜਾ ਕੇ BLO ਦੀ ਟੀਮ ਵੱਲੋਂ ਨੋਡਲ ਅਫਸਰ ਦੀ ਅਗਵਾਈ ਦੇ ਵਿੱਚ VOTING ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ। VOTING ਟੀਮ ਵਿੱਚ 5 ਮੈਂਬਰ ਨੇ, ਜਿਸ ਵਿੱਚ ਪੁਲਿਸ ਮੁਲਾਜ਼ਮ ਤੋਂ ਇਲਾਵਾ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਵੋਟਾਂ ਪਵਾਉਣ ਦਾ ਸਿਲਸਿਲਾ 2 ਦਿਨ ਜਾਰੀ ਰਹੇਗਾ। ਤਾਂ ਇਸ ਉਪਰਾਲੇ ਤੋਂ ਪਰਿਵਾਰਿਕ ਮੈਂਬਰ ਵੀ ਕਾਫੀ ਖੁਸ਼ ਨਜ਼ਰ ਆਏ। ਪਰਿਵਾਰਿਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਤੁਹਾਡੇ ਜਿਹੜੇ ਫਾਦਰ ਜਾ ਨਹੀਂ ਸਕਦੇ, ਬੈੱਡ ਤੇ ਨੇ, 85 ਸਾਲ ਤੋਂ ਉੱਪਰ ਉਮਰ ਆ, ਤੇ ਕਿਸ ਤਰ੍ਹਾਂ ਦਾ ਉਪਰਾਲਾ ਦੇਖੋ election commission ਦਾ?
ਇਲੈਕਸ਼ਨ ਦਾ ਮਤਲਬ ਜਾ ਨਹੀਂ ਸਕਦੇ ਇਸ ਟਾਈਮ। ਤੁਸੀਂ ਘਰੇ ਆਏ ਤਾਂ ਕਾਫੀ ਅੱਛਾ ਲੱਗਿਆ ਸਾਨੂੰ। Voting ਹੋਈ ਸਾਡੇ ਫਾਦਰ ਸਾਹਿਬ ਦੀ ਬੜੇ ਈਜ਼ੀਲੀ ਕੰਫਰਟ ਹੋ ਕੇ, ਸਾਨੂੰ ਬੜਾ ਅੱਛਾ ਲੱਗਿਆ ਸੀ, ਸ਼ੁਕਰ।
ਨਹੀਂ ਤਾਂ ਆਉਣ ਜਾਣ 'ਚ ਵੀ ਪ੍ਰੋਬਲਮ ਹੋਣੀ ਸੀਗੀ ਜਦੋਂ।
ਹਾਂਜੀ, ਬਿਲਕੁਲ ਨਹੀਂ ਆਉਂਦੇ, ਆ ਜਾ ਸਕਦੇ ਹੀ ਨਹੀਂ ਕਿਤੇ, ਇਹ ਕਿਤੇ ਵੀ ਨਹੀਂ ਜਾਂਦੇ, ਸਾਰਾ ਦਿਨ ਇੱਥੇ ਹੀ ਰਹਿੰਦੇ ਰੂਮ 'ਚ ਹੀ।
ਅੱਛਾ ਜੀ। election commission ਦਾ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਤੇ ਹੁਣ
ਬਹੁਤ ਅੱਛਾ ਲੱਗਿਆ, ਅਸੀਂ ਬੜੇ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਬਜ਼ੁਰਗਾਂ ਬਾਰੇ ਇੰਨਾ ਸੋਚਿਆ।
ਇਹ ਪਹਿਲੀ ਵਾਰੀ ਇਸ ਤਰ੍ਹਾਂ ਵੋਟ ਪਈ ਹੈ ਤੁਹਾਡੀ?
ਹਾਂਜੀ ਹਾਂ, ਫਸਟ ਟਾਈਮ ਦੇਖੀ ਅਸੀਂ ਨੇ ਆਪਣੀ ਲਾਈਫ 'ਚ।
ਉਧਰ ਹੀ ਦੂਜੇ ਪਾਸੇ ਨਾਭਾ ਦੇ SDM Tarsem ਚੰਦ ਨਾਲ ਜਦੋਂ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਨੇ ਕੀ ਕੁਝ ਕਿਹਾ, ਉਹ ਸੁਣਦੇ ਹਾਂ ਉਹਨਾਂ ਤੋਂ ਵੀ।
ਇਲੈਕਸ਼ਨ ਤਾਂ 1 ਜੂਨ ਨੇ, ਜਿਹੜੇ ਬਜ਼ੁਰਗ ਨੇ ਜਾਂ ਵਿਕਲਾਂਗ ਨੇ, ਉਹਨਾਂ ਦੇ ਵਾਸਤੇ ਜਿਹੜੇ ਹੈਗੇ ਆ election commission ਵੱਲੋਂ ਕੀ ਫੈਸਿਲਿਟੀ ਦਿੱਤੀ ਗਈ ਹੈ?
Election commission ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ। ਜਿਹੜੇ 85 ਸਾਲ ਤੋਂ ਵੱਧ ਉਮਰ ਦੇ ਵਿਅਕਤੀ ਨੇ ਅਤੇ ਜਿਹੜੇ ਪੋਲਿੰਗ ਬੂਥ 'ਤੇ 1 ਤਰੀਕ ਨੂੰ ਨਹੀਂ ਜਾਣਾ ਚਾਹੁੰਦੇ, ਉਹਨਾਂ ਤੋਂ ਅਸੀਂ BLO ਦੇ ਰਾਹੀਂ ਫਾਰਮ ਭਰਵਾਏ ਸੀ, ਉਹਨਾਂ ਦੀ ਅੱਜ VOTING ਹੋ ਰਹੀ ਹੈ। ਅਤੇ ਨਾਲ ਹੀ ਜਿਹੜੇ ਹੈਂਡੀਕੈਪਟ ਬੰਦੇ ਨੇ, ਉਹਨਾਂ ਦੀ ਵੀ ਅੱਜ VOTING ਹੋ ਰਹੀ ਹੈ। ਮੇਰੀਆਂ ਟੀਮਾਂ ਗਈਆਂ ਹੋਈਆਂ ਨੇ। ਉਹਨਾਂ ਟੀਮਾਂ ਦੇ ਵਿੱਚ ਇੱਕ ਮਾਈਕਰੋ ਓਬਜ਼ਰਵਰ ਹੈ ਜੀ, ਵੀਡੀਓਗ੍ਰਾਫਰ ਹੈਗਾ, ਸਿਵਲ ਦੇ ਮੁਲਾਜ਼ਮ ਨੇ ਦੋ ਅਤੇ ਪੁਲਿਸ ਮੁਲਾਜ਼ਮ ਵੀ ਹੈਗੇ ਆ। ਅਤੇ ਅੱਗੋਂ ਉਹ ਸੈਕਟਰ ਅਫਸਰ ਅਤੇ BLO ਨਾਲ ਤਾਲਮੇਲ ਕਰਨਗੇ, ਉਹਨਾਂ ਦੇ ਘਰ ਜਾ ਕੇ VOTING ਜਿਹੜੀ ਹੈ ਨਿਰਪੱਖਤਾ ਨਾਲ ਕਰਵਾਈ ਜਾਏਗੀ ਐਂਡ ਇਸ ਦੀ ਬਕਾਇਦਾ ਵੀਡੀਓਗ੍ਰਾਫੀ ਵੀ ਕਰਵਾਈ ਜਾ ਰਹੀ ਹੈ।
ਕਿੰਨੀਆਂ ਵੋਟਾਂ ਕਾਸਟ ਹੋਈਆਂ ਨੇ ਜੀ ਅੱਜ?
ਟੋਟਲ ਸਾਡੀਆਂ ਜੀ ਵੋਟਾਂ 206 ਨੇ, ਉਹਦੇ ਵਿੱਚੋਂ 80 ਤਾਂ PWD ਨੇ ਜੀ, ਪਬਲਿਕ ਜਿਹੜੇ ਪਰਸਨ ਵਿਦ ਡਿਸੇਬਿਲਟੀ, ਅਤੇ 126 ਜਿਹੜੇ ਹੈਗੇ ਆ 85 ਸਾਲ ਤੋਂ ਵੱਧ ਦੇ ਜਿਹੜੇ ਵੋਟਰ ਨੇ, ਉਹਨਾਂ ਨੇ ਆਪਸ਼ਨ ਦਿੱਤੀ ਹੈਗੀ ਹੈ। ਅਤੇ ਹੁਣ ਤੱਕ ਤਕਰੀਬਨ ਮੈਂ ਹੁਣ ਜਿਹੜਾ ਪਤਾ ਕੀਤਾ ਸੀ ਵੀ 66 ਵੋਟਾਂ ਕਾਸਟ ਹੋ ਚੁੱਕੀਆਂ ਨੇ।
ਇਹ ਕਿੰਨੇ ਦਿਨ ਦਾ ਸਮਾਂ ਦਿੱਤਾ ਗਿਆ?
ਅੱਜ ਦਾ ਅਤੇ ਕੱਲ੍ਹ ਦਾ ਹੈ, ਹੋ ਸਕਦਾ ਅੱਜ ਹੀ ਅਸੀਂ ਖਤਮ ਕਰ ਲਈਏ, ਜੇ ਕੋਈ ਰਹਿ ਗਏ ਤਾਂ ਅਸੀਂ ਕੱਲ੍ਹ ਕਰਵਾ ਲਵਾਂਗੇ।
ਟੀਮਾਂ ਕਿੰਨੀਆਂ ਕੁ ਨੇ ਜੀ ਇਹਦੇ ਹਲਕੇ ਵਾਸਤੇ?
ਪੰਜ ਪੰਜ ਟੀਮਾਂ ਨੇ ਜੀ ਇਹਦੇ ਵਿੱਚ।
ਕਿੰਨੇ ਕਿੰਨੇ ਮੈਂਬਰ ਨੇ ਜੀ?
ਦੋ ਸਿਵਲ ਦੇ ਨੇ ਜੀ, ਇੱਕ ਮਾਈਕਰੋ ਆਬਜ਼ਰਵਰ ਹੈ ਅਤੇ ਇੱਕ ਪੁਲਿਸ ਮੁਲਾਜ਼ਮ ਹੈ, ਇੱਕ ਵੀਡੀਓਗ੍ਰਾਫਰ ਹੈ। ਗੱਡੀ ਬਕਾਇਦਾ ਉਹਨਾਂ ਨੂੰ ਸਿਕਿਉਰਿਟੀ ਨਾਲ ਦਿੱਤੀ ਵੀ ਹੈਗੀ ਹੈ ਅਤੇ ਅੱਗੇ ਉਹ ਸੈਕਟਰ ਅਫਸਰ ਅਤੇ BLO ਨਾਲ ਤਾਲਮੇਲ ਕਰਨਗੇ, ਘਰ ਦਾ ਐਡਰੈਸ ਉਹ ਦੱਸਣਗੇ ਜੀ, ਉੱਥੇ ਜਾ ਕੇ ਵੋਟ ਕਾਸਟ ਕਰਾਈ ਜਾਊਗੀ। ਵੀਡੀਓਗ੍ਰਾਫੀ ਦੇ ਵਿੱਚ ਹੋਣਾ ਸਾਰਾ ਕੁਛ।
ਵੀ ਪਾਰਦਰਸ਼ੀ ਢੰਗ ਨਾਲ ਹੋ ਜਾਵੇ।
ਬਿਲਕੁਲ ਜੀ, ਵੀਡੀਓਗ੍ਰਾਫੀ ਹੋਏਗੀ ਜੀ ਉਸ ਚੀਜ਼ ਦੀ।
Chardikla Time TV ਲਈ ਨਾਭਾ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਖਾਸ ਰਿਪੋਰਟ।